ਬਿਆਸ ਦੇ ਕਰੀਬ ਜਿਹੜੀ ਅੱਗ ਨੇ ਤਾਂਡਵ ਕੀਤਾ ਏ, ਸਾਰੇ ਦਾ ਸਾਰਾ ਬਿਆਸ ਥਾਣਾ ਹੀ ਅੱਗ ਬੁਝਾਉਣ ਦੇ ਲਈ ਪਹੁੰਚ ਚੁੱਕਾ ਏ। ਖਬਰ ਜਿਹੜੀ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ, ਬਿਆਸ ਦੇ ਕਰੀਬ ਜਿਹੜਾ ਅੱਗ ਲੱਗੀ ਏ, ਖੇਤਾਂ ਨੂੰ ਜਿਹੜੀ ਅੱਗ ਲਗਾਈ, ਦੱਸੀ ਜਾ ਰਹੀ ਹੈ ਕਿ ਖੇਤਾਂ ਨੂੰ ਅੱਗ ਲਗਾਈ ਗਈ ਸੀ ਉਸੇ ਨਾੜ ਤੋਂ, ਜਿਹੜੀ ਅੱਜ ਤੇਜ਼ ਹਵਾ ਚੱਲ ਰਹੀ ਸੀ, ਜਿਵੇਂ ਕਿ ਸਾਰਿਆਂ ਨੂੰ ਪਤਾ ਹੈ। ਉਸੇ ਤੇਜ਼ ਹਵਾ ਦੇ ਨਾਲ ਜਿਹੜੀ ਅੱਗ, ਹਵਾ ਦੇ ਸੰਪਰਕ ਨਾਲ ਜਿਹੜੀ ਅੱਗ ਜਾਂਦੀ ਹੈ ਤੇ ਭਾਰੀ ਮਚਾਈ ਤਬਾਹੀ ਹੈ। ਤਿੰਨ ਘਰ ਜਿਹੜੇ ਸੜ ਕੇ ਸਵਾਹ ਹੋਏ ਦੱਸੇ ਜਾ ਰਹੇ ਨੇ, ਜਿਹੜਾ ਸਮਾਨ ਹੈ ਸਭ ਰਾਖ ਹੋ ਗਿਆ, ਮੋਟਰਸਾਈਕਲ ਤੱਕ ਜਿਹੜੇ ਰਾਖ ਹੋ ਚੁੱਕੇ ਨੇ। ਜੇ ਗੱਲ ਕਰ ਲਈਏ, ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਏ ਕਿ ਵਜ਼ੀਰ ਭੁੱਲਰ ਪਿੰਡ ਬਿਆਸ ਦੇ ਕਰੀਬ, ਤਕਰੀਬਨ ਸਾਰੇ ਜਾਣਦੇ ਨੇ, ਵਜ਼ੀਰ ਭੁੱਲਰ ਪਿੰਡ ਬਿਆਸ ਦੇ ਕਰੀਬ। ਵਜ਼ੀਰ ਤੋਂ ਜਦੋਂ ਕੋਟ ਮਹਿਤਾਬ ਨੂੰ ਜਾਈਏ ਤਾਂ ਗੁੱਜਰਾਂ ਦੇ ਡੇਰੇ ਨੇ। ਜੀ ਹਾਂ, ਗੁੱਜਰਾਂ ਦੇ ਡੇਰਿਆਂ ਨੂੰ ਜਿਹੜੀ ਅੱਗ ਲੱਗਦੀ ਏ, ਪਰਾਲੀ ਜਿਹੜੀ ਸੜ ਕੇ ਸਵਾਹ ਹੋ ਜਾਂਦੀ ਏ, ਘਰ ਜਿਹੜੇ ਸੜ ਕੇ ਸਵਾਹ ਹੋ ਜਾਂਦੇ ਨੇ। ਵੱਡਾ ਜਿਹੜਾ ਤਾਂਡਵ ਮਚਾਇਆ ਏ ਅੱਗ ਨੇ। ਜਿਹੜੇ ਹਲਕਾ ਵਿਧਾਇਕ ਵੱਲੋਂ ਵੀ ਜਿਹੜੇ ਕਹਿ ਲਈਏ ਕਿ ਮੌਕੇ ਤੇ ਜਿਹੜੇ ਬਚਾਅ ਕਾਰਜ ਵੱਡੇ ਜੰਗੀ ਪੱਧਰ ਤੇ ਆਦੇਸ਼ ਦਿੱਤੇ ਗਏ ਨੇ। ਪਰ ਇੱਥੇ ਵੱਡਾ ਸਵਾਲ ਹੈ ਕਿ ਜਿਹੜਾ ਪ੍ਰਸ਼ਾਸਨ ਹੈ, ਕੀ ਹਮੇਸ਼ਾ ਬਿਆਸ ਡੇਰਾ ਰਾਧਾ ਸੁਆਮੀ ਤੇ ਨਿਰਭਰ ਰਹੇਗਾ? ਕੀ ਆਪਣੀ ਏਡੇ ਵੱਡੇ ਜ਼ਿਲ੍ਹੇ 'ਚ ਫਾਇਰ ਬ੍ਰਿਗੇਡ ਗੱਡੀ ਏਡੇ ਵੱਡੇ ਏਰੀਏ 'ਚ ਬਾਬਾ ਬਕਾਲਾ ਸਾਹਿਬ ਨਹੀਂ ਆ ਸਕਦੀ? ਇੱਕ ਵੱਡਾ ਸਵਾਲ ਹੈ। ਪਰ ਇੱਥੇ ਬਿਆਸ ਥਾਣੇ ਦੀ ਵੀ ਸਿਫਤ ਕਰਨੀ ਬਣਦੀ ਹੈ, ਜਿਹੜੇ ਮੌਕੇ ਤੇ ਸਾਰੇ ਦਾ ਸਾਰਾ ਥਾਣਾ ਹੀ ਪੁੱਜ ਚੁੱਕੇ ਨੇ ਬਚਾਅ ਕਾਰਜ ਦੇ ਵਿੱਚ। ਪਿੰਡ ਵਾਸੀਆਂ ਦੀ ਸਿਫਤ ਬਣਦੀ ਹੈ ਵਜ਼ੀਰ ਭੁੱਲਰ ਵਾਲਿਆਂ ਦੀ, ਜਿਹੜਾ ਪਿੰਡ ਦਾ ਪਿੰਡ ਹੀ ਸਾਰਾ ਬਚਾਅ ਕਾਰਜ ਲਈ ਅੱਗੇ ਆਇਆ। ਗੱਲਬਾਤ SHO ਸਰਦਾਰ ਹਰਪਾਲ ਸਿੰਘ ਉਹਨਾਂ ਨਾਲ ਵੀ ਕੀਤੀ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਜਿਹੜੇ ਗੁੱਜਰ ਭਾਈਚਾਰੇ ਦੇ ਉੱਥੇ ਲੋਕ ਪਹੁੰਚੇ ਸੀ, ਉਹਨਾਂ ਨਾਲ ਕੀ ਗੱਲ ਹੋਈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਪਰ ਇੱਥੇ ਵੱਡਾ ਇੱਕ ਸਵਾਲ, ਵੱਡਾ ਸਵਾਲ ਹੈ, ਕਿਉਂ ਲੋਕ ਖੇਤ ਦੀ ਨਾੜ ਨੂੰ ਅੱਗ ਲਗਾਉਣ ਤੋਂ ਨਹੀਂ ਹਟਦੇ? ਗੁਨਾਹ ਇੱਥੇ ਕੋਈ ਕਰ ਰਿਹਾ ਹੈ, ਖਿਲਵਾੜ ਇੱਥੇ ਧਰਤੀ ਨਾਲ ਕੋਈ ਕਰ ਰਿਹਾ ਹੈ, ਖਿਲਵਾੜ ਜਿਹੜੇ ਧਰਤੀ ਦੇ ਜੀਵ ਜੰਤੂ ਹੈ, ਉਸ ਦੀਆਂ ਬਦ ਅਸੀਸਾਂ ਕੋਈ ਲੈ ਰਿਹਾ ਹੈ, ਪਰ ਇਸ ਦੀ ਸਜ਼ਾ, ਅੱਗ ਲਗਾਉਣ ਦੀ ਸਜ਼ਾ ਕਿਸੇ ਦੂਸਰੇ ਨੂੰ ਮਿਲ ਰਹੀ ਹੈ। ਹਰ ਗੁੱਜਰ ਅਮੀਰ ਨਹੀਂ ਹੁੰਦੇ, ਡੰਗਰ ਬੰਨ੍ਹੇ ਹੋਏ ਸੀ ਤੇ ਰੱਬ ਦਾ ਸ਼ੁਕਰ ਹੈ, ਜਿਹੜੀ ਜਾਣਕਾਰੀ ਅਜੇ ਤੱਕ ਆ ਰਹੀ ਹੈ ਕਿ ਡੰਗਰ ਜਿਹੜੇ ਖੋਲ੍ਹ ਦਿੱਤੇ ਗਏ ਨੇ, ਜਿਹੜੇ ਦੁਧਾਰੂ ਜੀਵ ਸੀ ਉੱਥੇ, ਉਹ ਖੋਲ੍ਹ ਦਿੱਤੇ ਗਏ ਨੇ। ਤੇ ਪਰ ਜਿਹੜਾ ਪਰਿਵਾਰ ਦਾ ਜਿਹੜਾ ਬੜਾ ਬੁਰਾ ਹਾਲ ਹੈ ਰੋ ਰੋ ਕੇ, ਕਿਉਂਕਿ ਜਦੋਂ ਆਪਣੇ ਅੱਖਾਂ ਦੇ ਸਾਹਮਣੇ ਕੋਈ ਚੀਜ਼ ਤਬਾਹ ਹੁੰਦੀ ਹੈ ਤਾਂ ਉਸ ਨੂੰ ਵੇਖ ਸਕਣਾ ਇੱਕ ਬੜੀ ਔਖੀ ਗੱਲ ਹੁੰਦੀ ਹੈ। ਬਿਆਸ ਥਾਣਾ ਮੁਖੀ ਨੇ ਕੀ ਕਿਹਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਗੁੱਜਰ ਭਾਈਚਾਰੇ ਦੇ ਲੋਕ ਉੱਥੇ ਪਹੁੰਚੇ ਹੋਏ ਨੇ, ਉਹਦੇ ਨਾਲ ਉਹਨਾਂ ਨੇ ਕੀ ਕਿਹਾ, ਉਹਨਾਂ ਨਾਲ ਗੱਲਬਾਤ ਕੀਤੀ ਗਈ, ਉਹਨਾਂ ਨੇ ਕੀ ਕਿਹਾ, ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਕੀ ਨਾਂ ਤੁਹਾਡਾ?
ਮੇਰਾ ਨਾਂ ਲਾਲ ਹੁਸੈਨ ਹੈ ਜੀ।
ਤੇ ਇਹ ਕੀ ਹੋਈ ਘਟਨਾ ਸਾਰੀ, ਇਹਦੇ ਬਾਰੇ ਦੱਸੋ ਵੀ ਕੀ ਗੱਲ ਹੋ ਗਈ ਆ, ਅੱਗ ਕਿਹੜੀ ਗੱਲੋਂ ਲੱਗੀ ਆ, ਕੀ ਕਾਰਨ ਹੋਇਆ?
ਇਹ ਅੱਗ ਇਧਰੋਂ ਖੇਤਾਂ ਨੂੰ ਆਈ ਜੀ।
ਅੱਛਾ।
ਤੇ ਇਧਰ ਆ ਕੇ ਲੰਘ ਗਏ ਆ, ਸਾਰਾ ਨੁਕਸਾਨ ਹੋ ਗਿਆ। ਤਿੰਨ ਘਰ ਸੀ, ਉਹਨਾਂ ਦੀ ਪਰਾਲੀ, ਹੋਰ ਕੱਪੜਾ ਲੀੜਾ ਜੋ।
ਪਰਿਵਾਰ ਜਿਹੜਾ ਗੱਲ ਕਰਨ ਦੀ ਹਾਲਾਤ ਵਿੱਚ ਨਹੀਂ ਸੀ ਅਤੇ ਜਿਹੜੇ ਉੱਥੇ ਪਹੁੰਚੇ ਹੋਏ ਸਨ ਭਾਈਚਾਰੇ ਦੇ ਲੋਕ, ਲਾਲ ਗੁੱਜਰ ਹੋਣੀ, ਜਿਨ੍ਹਾਂ ਨੂੰ ਸਾਰੇ ਜਾਣਦੇ ਨੇ, ਬਿਆਸ ਤੋਂ ਪਹੁੰਚੇ ਹੋਏ ਸਨ, ਜੋ ਮੌਕੇ ਤੇ ਤੁਸੀਂ ਦੇਖ ਚੁੱਕੇ ਹੋ ਨੇ ਕਿੰਨੀ ਭਾਰੀ ਜਿਹੜੀ ਤਬਾਹੀ ਮਚਾਈ ਹੋਈ ਹੈ। ਥਾਣਾ ਮੁਖੀ ਬਿਆਸ ਹਰਪਾਲ ਸਿੰਘ ਨਾਲ ਜੁੜਨ ਦੀ ਕੋਸ਼ਿਸ਼ ਕਰਦੇ ਹਾਂ। ਮੇਰੇ ਨਾਲ ਫੋਨ ਲਾਈਨ ਤੇ ਜਿਹੜੇ ਬਿਆਸ ਥਾਣਾ ਮੁਖੀ SHO Harpal Singh ji ਜੁੜ ਚੁੱਕੇ ਨੇ। ਜੀ ਜਨਾਬ, ਜਿਹੜੀ ਇਹ ਘਟਨਾ ਹੋਈ ਹੈ, ਕਿਸ ਤਰ੍ਹਾਂ ਹੋਈ ਹੈ?
ਇਹਨਾਂ ਸਾਹਿਬਨ ਅੱਗ ਲੱਗੀ, ਅੱਗ ਦੇ ਕਾਰਨਾਂ ਦਾ ਤਾਂ ਤੇ ਪਤਾ ਨਹੀਂ ਲੱਗ ਸਕਿਆ ਜੀ, ਤੇ ਉਹ ਆਫਟਰ ਇਨਵੈਸਟੀਗੇਸ਼ਨ ਤੁਹਾਨੂੰ ਦੱਸ ਦਾਂਗੇ ਜੋ ਵੀ ਹੈਗਾ। ਫਿਰ ਫਿਲਹਾਲ ਅੱਗ ਤੇ ਕੰਟਰੋਲ ਪਾ ਲਿਆ ਜੀ। ਤਿੰਨ ਘਰ ਸੀ ਇਹਦੇ ਕੋਲ, ਤਿੰਨ ਕੁੱਲ ਸੀ ਗੁੱਜਰ ਸਾਹਿਬਾਨ ਦੇ, ਉਹ ਸਾਰਾ ਅਸੀਂ ਕੰਟਰੋਲ ਕਰ ਲਿਆ। ਉਹ ਸਾਨੂੰ ਐਸਡੀਐਮ ਸਾਹਿਬ ਤੇ ਐਮਐਲਏ ਸਾਹਿਬ ਬਿਆਸ ਵੱਲੋਂ ਤੁਰੰਤ ਇੱਥੇ ਇੱਕ ਗੱਡੀ ਸਰਕਾਰੀ ਭੇਜ ਦਿੱਤੀ ਗਈ ਸੀ ਐਂਬੂਲੈਂਸ ਵਾਸਤੇ। ਡੇਰਾ ਬਿਆਸ ਤੋਂ ਵੀ ਗੱਡੀ ਆ ਚੁੱਕੀ ਹੈ ਜੀ। ਦੋ ਗੱਡੀਆਂ।
ਕੋਈ ਡੰਗਰ ਦਾ ਕਹਿ ਰਹੇ ਆ ਕਿ ਡੰਗਰਾਂ ਨੂੰ ਖੋਲ ਲਿਆ ਗਿਆ ਜਾਂ ਕੋਈ ਨੁਕਸਾਨ ਤੇ ਨਹੀਂ ਹੋਇਆ ਡੰਗਰਾਂ ਦਾ?
ਫਿਲਹਾਲ ਮੋਟਰਸਾਈਕਲ ਵਗੈਰਾ, ਜਿਹੜੇ ਕੋਈ ਸਮਾਨ ਵਗੈਰਾ ਬਰਨ ਹੋਇਆ ਜੀ ਇਹਨਾਂ ਦਾ, ਡੰਗਰ ਵਗੈਰਾ ਤੇ ਸਾਰੇ ਜਿਹੜੇ ਵਿਅਕਤੀ ਉਹ ਸੁਰੱਖਿਅਤ ਨੇ ਜੀ।
ਇਹ ਕੋਈ ਚਸ਼ਮਦੀਦਾਂ ਤੋਂ ਲੱਗਦਾ ਕਿ ਕਹਿ ਰਹੇ ਆ ਕਿ ਨਾੜ ਨੂੰ ਅੱਗ ਲੱਗੀ ਸੀ ਕਿਤੇ ਉੱਥੇ ਹਵਾ ਦੇ ਨਾਲ।
This is a part of investigation. ਅਸੀਂ ਫਿਲਹਾਲ ਤੈਨੂੰ ਕੁਝ ਨਹੀਂ ਦੱਸ ਸਕਦੇ। ਇਨਵੈਸਟੀਗੇਸ਼ਨ ਤੋਂ ਬਾਅਦ ਫਿਰ ਤੁਹਾਨੂੰ ਕੱਲ ਤੱਕ ਦੱਸ ਸਕਦੇ ਕਿ ਵੀ ਇਹ ਕਿਆ ਹੋਇਆ ਜੀ।
ਜੀ, ਤੁਸੀਂ ਤੁਰੰਤ ਮੌਕੇ ਤੇ ਪਹੁੰਚਦੇ ਹੋ, ਉਸ ਤੋਂ ਬਾਅਦ ਡੇਰਾ ਬਿਆਸ ਤੋਂ ਐਂਬੂਲੈਂਸ ਆਈਆਂ ਜੀ ਗੱਡੀਆਂ ਫਾਇਰ ਬ੍ਰਿਗੇਡ ਦੀਆਂ?
ਹਾਂਜੀ ਜੀ, ਸਾਨੂੰ ਜਦੋਂ ਇਨਫੋਰਮੇਸ਼ਨ ਮਿਲੀ ਸੀ, ਸਾਰਾ ਥਾਣੇ ਦੇ ਜਿੰਨੇ ਕਰਮਚਾਰੀ ਸੀ ਸਾਰੇ ਇੱਥੇ ਪਹੁੰਚ ਗਏ ਸੀ, ਜਿੰਨਾ ਕੁ ਅਸੀਂ ਕਰ ਸਕੇ। ਮੁੜ ਕੇ ਸਾਨੂੰ ਸਰਕਾਰੀ ਗੱਡੀ ਜਿਹੜੀ ਸੀ ਉਹ ਬਾਬਾ ਬਕਾਲਾ ਸਾਹਿਬ ਤੋਂ ਐਸਡੀਐਮ ਸਾਹਿਬ ਨੇ ਭਿਜਵਾ ਦਿੱਤੀ ਸੀ ਤੇ ਨਾਲ ਹੀ ਡੇਰਾ ਬਿਆਸ ਤੋਂ ਆ ਗਏ ਸੀ। ਦੋ ਗੱਡੀਆਂ ਆ ਗਈਆਂ ਜਿਨ੍ਹਾਂ ਨੇ ਅੱਗ ਤੇ ਕਾਬੂ ਪਾ ਲਿਆ ਜੀ।
ਜੀ, ਇਹ ਕਿੱਥੇ ਕੁ ਕਰਕੇ ਲੋਕੇਸ਼ਨ ਆ ਜਿਹੜੀ ਅਸਲ ਦੇ ਵਿੱਚ?
ਇਹ ਪਿੰਡ ਵਜ਼ੀਰ ਭੁੱਲਰ ਹੈ ਜੀ ਆਪਣਾ, ਤੇ ਉਹਦੇ ਨਾਲ ਹੀ 1.5 ਕਿਲੋਮੀਟਰ ਅਗਲੇ ਪਾਸੇ ਡੇਰੇ ਨੇ ਜੀ ਗੁੱਜਰ ਸਾਹਿਬ ਗੁੱਜਰਾਂ ਦੇ।
ਇਹ ਗੁੱਜਰਾਂ ਦੇ ਕਿ ਡੇਰੇ ਆ ਜੀ?
ਜੀ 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 ਜੀ।
ਜੀ, ਧੰਨਵਾਦ ਜੀ ਜਾਣਕਾਰੀ ਦੇਣ ਲਈ।
Thank you.
Police ਲਈ ਜਾਂਚ ਦਾ ਵਿਸ਼ਾ, ਕਿਸੇ ਨੇ ਸ਼ੈਤਾਨੀ ਕੀਤੀ ਜਾਂ ਵਾਕਈ ਨਾੜ ਨੂੰ ਅੱਗ ਲੱਗੀ ਸੀ। ਹਲਕਾ ਵਿਧਾਇਕ ਨੇ ਵੀ ਆਦੇਸ਼ ਦਿੱਤੇ ਤੇ ਡੇਰੇ ਤੋਂ ਵੀ ਗੱਡੀ ਆ ਗਈ, ਪਰ ਵੱਡਾ ਸਵਾਲ ਜਿਹੜੇ ਯੁੱਧ ਦੇ ਹਾਲਾਤ ਨੇ, ਉਸ ਹਾਲਾਤ ਵਿੱਚ ਵੀ ਜਿਹੜੇ ਨਾੜ ਨੂੰ ਅੱਗ ਲਾ ਦੇਣਾ ਵੱਡਾ ਇੱਕ ਸਵਾਲ ਹੈ, ਕਿਉਂਕਿ ਜਦੋਂ ਨਾੜ ਨੂੰ ਅੱਗ ਲੱਗੀ ਹੁੰਦੀ ਹੈ ਰਾਤ ਨੂੰ ਤਾਂ ਭੁਲੇਖਾ ਪੈਂਦਾ ਹੀ ਪੈਂਦਾ ਹੈ, ਲੋਕਾਂ ਦੇ ਵਿੱਚ ਸਹਿਮ ਹੁੰਦਾ ਹੀ ਹੁੰਦਾ ਹੈ। ਪਿਛਲੇ ਦਿਨਾਂ 'ਚ ਵੀ ਲੋਕਾਂ ਨੇ ਪਰਹੇਜ਼ ਨਹੀਂ ਕੀਤਾ ਨਾੜ ਨੂੰ ਅੱਗ ਲਾਉਣ ਦੇ ਵਿੱਚ, ਇੱਥੋਂ ਤੱਕ ਕਿ ਪ੍ਰਸ਼ਾਸਨ ਜਿਹੜਾ ਵੀ ਤੰਗ ਹੋਇਆ ਕਿ ਨਾੜ ਨੂੰ ਅੱਗ ਲਗਾਏ ਬਗੈਰ ਨਹੀਂ ਸਰ ਸਕਦਾ। ਰਾਏ ਜ਼ਰੂਰ ਦੇਣਾ।